ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੀ ਗੋਦ ਵਿੱਚ ਗੁਰਦੁਆਰਾ ਸਾਹਿਬ ਵਿਖੇ ਸਜੇ ਬੈਠੇ ਸਿੱਖ ਪੰਥ ਦੀ ਤਕਦੀਰ ਦਾ ਚਿੰਤਨ ਕਰਨ ਵਾਲੇ ਸਿੰਘ ਸਭਾ ਦੇ ਕਾਰਕੁਨ, ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਿਮਾ ਚਾਹੁੰਦਾ ਕਿ ਦੂਰੋਂ ਪਹੁੰਚਣ ਕਰਕੇ ਮੈਂ ਇੱਕ ਘੰਟਾ ਲੇਟ ਹੋ ਗਿਆ, ਭਾਵੇਂ ਇਹਦਾ ਕਾਰਨ ਮੇਰਾ ਇੱਕ ਸਾਥੀ ਸੀ ਜਿਹਨੇ ਤੁਰਨਾ ਸੀ, ਮੈਂ ਤਾਂ ਬਹੁਤ ਤੜਕੇ ਤੁਰਦਾ ਹਾਂ। ਅਤੇ ਬੇਨਤੀ ਇਹ ਆ ਕਿ ਪਹਿਲੀ ਤਾਂ ਗੱਲ ਆ ਵੀ ਮੈਨੂੰ ਬੜੀ ਖੁਸ਼ੀ ਆ ਕਿ ਸਿੰਘ ਸਭਾ ਵਾਲਿਆਂ ਨੇ ਤੁਹਾਡੇ ਇਸ ਨਗਰ ਵਿੱਚ ਇਹ ਸਮਾਗਮ ਰਚਿਆ। ਸਮਾਗਮ ਦੇ ਵਿੱਚ ਹਾਜ਼ਰੀ ਕੋਈ ਬਹੁਤੀ ਹੋਵੇ ਉਹਦਾ ਵੀ ਕੋਈ ਖਾਸ ਉਦੋਂ ਮਹੱਤਵ ਨਹੀਂ ਜਦੋਂ ਕੋਈ ਉਹਦੇ ਵਿੱਚ ਗੰਭੀਰ ਚਿੰਤਨ ਕਰਨ ਵਾਲੇ ਨਾ ਹੋਣ। ਜਿਵੇਂ ਬਾਜ਼ਾਰ 'ਚ ਅਸੀਂ ਜਾਂਦੇ ਹਾਂ ਨਾ, ਅਤੇ ਸੋਨੇ ਦੀ ਦੁਕਾਨ 'ਤੇ ਕੋਈ ਕੋਈ ਗਾਹਕ ਹੁੰਦਾ ਅਤੇ ਰੇਹੜੀਆਂ ਦੁਆਲੇ ਬਥੇਰੇ ਲੋਕ ਹੁੰਦੇ ਆ। ਅਤੇ ਮੇਰਾ ਯਕੀਨ ਆ ਵੀ ਜਿੰਨੇ ਬੱਚੇ ਤੁਸੀਂ ਬੈਠੇ ਹੋ, ਜਿੰਨੇ ਵਿਦਵਾਨ ਗੰਭੀਰ ਮਨ ਨਾਲ ਇੱਥੇ ਆਏ ਆ, ਸੱਚਮੁੱਚ ਹੀ ਤੁਸੀਂ ਇਹਨਾਂ ਕੋਲੋਂ ਕੁਝ ਨਾ ਕੁਝ ਲਵੋਗੇ। ਭਾਈ ਸਾਹਿਬ ਤੁਹਾਨੂੰ ਹਿਮਾਚਲ ਦਾ ਬਹੁਤ ਸੋਹਣਾ ਪਿਛੋਕੜ ਦੱਸ ਰਹੇ ਸੀ। ਮੈਂ ਆਪਣੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖਾਲਸਾ ਸਕੂਲ ਕਾਲਜ 'ਚ ਪੜ੍ਹਿਆ ਅਤੇ ਪੜ੍ਹ ਕੇ ਖਾਲਸਾ ਸਕੂਲ ਕਾਲਜ 'ਚ ਦਸ ਸਾਲ ਪੜ੍ਹਾਇਆ, ਭਾਸ਼ਾ ਵਿਭਾਗ ਵਿੱਚ ਫੇਰ ਗਿਆ ਜਿੱਥੇ ਕਿਤਾਬਾਂ ਛਾਪਦੇ ਆ। ਅਤੇ ਇਸ ਕਰਕੇ ਮੇਰੇ ਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਕਿ ਖਾਲਸਾ ਸਕੂਲ ਦੇ ਬੱਚਿਆਂ ਨੂੰ ਜਾਂ ਸਿੱਖ ਕੌਮ ਦੀ ਜਿਹੜੀ ਪਨੀਰੀ ਆ ਉਹਨਾਂ ਵੱਲ ਧਿਆਨ ਦੇਣਾ, ਉਹਨਾਂ ਦੀ ਗੱਲ ਸੁਣਨੀ ਕਿੱਡਾ ਵੱਡਾ ਜ਼ਰੂਰੀ ਕੰਮ ਹੈ। ਭਾਵੇਂ ਮੈਨੂੰ ਅਨੇਕਾਂ ਸਮਾਗਮਾਂ 'ਚ ਸੱਦੇ ਆਉਂਦੇ ਨੇ, ਪਰ ਜਿੱਥੇ ਵਿਦਿਆਰਥੀਆਂ ਨਾਲ ਸੰਬੰਧਿਤ ਹੁੰਦੇ ਮੈਂ ਰੁਝੇਵਾਂ ਛੱਡ ਕੇ ਵੀ ਜਾਂਦਾ। ਮੈਨੂੰ ਇਹ ਵੀ ਪਤਾ, ਮੈਂ ਸਕੂਲ 'ਚ ਪੜ੍ਹਾਇਆ ਵੀ ਜਦੋਂ ਸਮਾਂ ਹੋ ਜਾਵੇ ਤਾਂ ਬੱਚਿਆਂ ਦਾ ਜਿਹੜਾ ਇਕਾਗਰ ਮਨ ਆ ਉਹ ਭੰਗ ਹੋ ਜਾਂਦਾ। ਅਸੀਂ ਤਾਂ ਵੱਡੇ ਸਹਾਰਾ ਕਰ ਲੈਂਦੇ ਹਾਂ ਅਤੇ ਬੋਲਣ ਦੀ ਆਦਤ ਆ, ਅਤੇ ਕਿਉਂਕਿ ਜਿਹੜਾ ਮੇਰੇ ਨਾਲ ਸਾਥੀ ਆ ਡਰਾਈਵਰ ਅਤੇ ਹੋਰ ਸਾਨੂੰ ਜਾਣਾ ਪੈਣਾ ਆ ਸ਼ਾਮ ਨੂੰ ਪੰਜ ਵਜੇ, ਇਸ ਕਰਕੇ ਮੈਂ ਬੇਨਤੀ ਕਰ ਲੈਂਦਾ ਦੋ ਤਿੰਨ। ਇੱਕ ਤਾਂ ਬੱਚਿਓ ਜਦੋਂ ਤੁਹਾਨੂੰ ਲਿਖ ਸੰਬੋਧਨ ਕਰਦੇ ਨੇ ਉਦੋਂ ਤੁਸੀਂ ਕੁਝ ਗੱਲਾਂ ਲਿਖਿਆ ਕਰੋ। ਜਿਵੇਂ ਸਰਦਾਰ ਸਾਹਿਬ ਤੁਹਾਨੂੰ ਬੜੇ ਮਹੱਤਵਪੂਰਨ ਨੁਕਤੇ ਦੱਸਦੇ ਸੀ, ਛੋਟੇ ਛੋਟੇ ਕਰਕੇ ਆਪਣੀ ਨੋਟਬੁੱਕ 'ਤੇ ਲਿਖਦੇ ਜਾਓ, ਜ਼ਿੰਦਗੀ ਬਾਰੇ ਆਦਤ ਬਣਾਓ। ਅਤੇ ਮੈਂ ਇਹ ਦੱਸਣਾ ਕਿ ਜਦੋਂ ਖਾਲਸਾ ਸਕੂਲ ਕਾਲਜ ਖੋਲ੍ਹੇ ਗਏ ਆ ਨਾ, ਉਦੋਂ ਸਿੱਖ ਕੌਮ ਦਾ ਇਹ ਮੰਤਵ ਸੀ ਸਿੰਘ ਸਭਾ ਲਹਿਰ ਦੇ ਪ੍ਰਭਾਵ ਅਧੀਨ ਕਿ ਇਹਨਾਂ ਗੁਰਦੁਆਰਿਆਂ ਦੇ ਨਾਲ ਖਾਲਸਾ ਸਕੂਲ ਕਾਲਜ ਖੋਲ੍ਹਣੇ ਕਿਉਂ ਜ਼ਰੂਰੀ ਹਨ, ਕਿਉਂਕਿ ਉਦੋਂ ਸਮਿਆਂ ਦੇ ਵਿੱਚ ਸਿੱਖ ਧਰਮ ਉੱਪਰ ਅਨੇਕਾਂ ਤਰ੍ਹਾਂ ਦੇ ਹਮਲੇ ਹੋ ਰਹੇ ਸੀ। ਵਿੱਦਿਅਕ ਤੌਰ 'ਤੇ ਮੁਕਾਬਲਾ ਕਰਨ ਲਈ ਖਾਲਸਾ ਸਕੂਲਾਂ ਕਾਲਜਾਂ ਨੂੰ ਪਹਿਲ ਦੇਣੀ ਬਹੁਤ ਜ਼ਰੂਰੀ ਸੀ। ਇਹ ਸਿੰਘ ਸਭਾ ਜਿਹੜੀ ਕਮੇਟੀ ਲਹਿਰ ਬਣੀ ਆ ਅਠਾਰਾਂ ਸੌ ਤਿਹੱਤਰ ਤੋਂ, ਜਿਹਦੀ ਯਾਦ ਵਿੱਚ ਇਹ ਸਿੰਘ ਸਾਰੇ ਕੰਮ ਕਰ ਰਹੇ ਨੇ ਦਿਨ ਰਾਤ, ਉਹਨਾਂ ਦਾ ਸਦਕਾ ਸੀ ਕਿ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਸਕੂਲ ਖੁੱਲ੍ਹਣ ਤੋਂ ਬਾਅਦ ਵਿਦਵਾਨ ਵਿਦਿਆਰਥੀ ਪੈਦਾ ਹੋਏ।
ਸੋ ਬੱਚਿਓ, ਬਹੁਤੀਆਂ ਗੱਲਾਂ ਤਾਂ ਮੈਂ ਨਹੀਂ ਕਰਨੀਆਂ, ਅਗਲੀ ਵਾਰ ਜਦੋਂ ਸਮਾਂ ਮਿਲਿਆ ਫੇਰ ਕਰਾਂਗੇ। ਤੁਹਾਡੇ ਸਾਰਿਆਂ ਲਈ ਮੈਂ ਪੈੱਨ ਲਿਆਂਦੇ ਆ, ਸਾਰਿਆਂ ਲਈ ਕਿਤਾਬਾਂ ਲਿਆਂਦੀਆਂ, ਸਾਰਿਆਂ ਲਈ ਮੈਂ ਕੁਝ ਹੋਰ ਚੀਜ਼ਾਂ ਵੀ ਲਿਆਂਦੀਆਂ, ਉਹ ਮੈਂ ਪ੍ਰਬੰਧਕਾਂ ਨੂੰ ਦੇ ਦੇਣੀਆਂ, ਹੁਣ ਤੁਰਨ ਲੱਗੇ ਨੇ, ਉਹ ਤੁਹਾਨੂੰ ਵੰਡਣਗੇ ਬਾਅਦ ਵਿੱਚ। ਅਤੇ ਇੱਕ ਗੱਲ ਯਾਦ ਰੱਖੋ, ਜਿਹੜੀ ਤੁਹਾਡੀ ਉਮਰ ਆ ਇਹ ਸਿੱਖਣ ਦੀ ਉਮਰ ਆ। ਇਸ ਉਮਰ 'ਚ ਜਿਹੜੀ ਤੁਸੀਂ ਬਾਣੀ ਯਾਦ ਕਰ ਲੈਣੀ ਆ, ਉਹ ਸਾਡੇ ਵਾਲੀ ਉਮਰ ਦੇ ਵਿੱਚ ਉਨੀ ਯਾਦ ਨਹੀਂ ਹੁੰਦੀ। ਬਾਣੀ ਯਾਦ ਕਰਨ ਦੇ ਤਿੰਨ ਤਰੀਕੇ ਆ: ਅੰਮ੍ਰਿਤ ਵੇਲੇ ਪੜ੍ਹਨੀ, ਬੋਲ ਕੇ ਪੜ੍ਹਨੀ ਔਰ ਹਰ ਰੋਜ਼ ਪੜ੍ਹਨੀ। ਫਿਰ ਇਹ ਹੌਲੀ ਹੌਲੀ ਸਹਿਜ ਸੁਭਾਅ ਬਾਣੀ ਦੀ ਪ੍ਰਵਿਰਤੀ ਐਸੀ ਹੈ, ਆਪਣੇ ਆਪ ਚੇਤੇ ਹੋਣ ਲੱਗ ਪੈਂਦੀ ਆ। ਸਿਆਣੇ ਕਹਿੰਦੇ ਹੁੰਦੇ ਆ, ਬਾਣੀ ਕੰਠ ਅਤੇ ਪੈਸਾ ਗੰਢ। ਇਹ ਬਹੁਤ ਹੀ ਮਹੱਤਵਪੂਰਨ ਪੱਖ ਆ ਸਾਡੇ ਪੰਥ ਦਾ। ਮੈਨੂੰ ਬੜੀ ਖੁਸ਼ੀ ਆ ਵੀ ਇਸ ਦੂਰ ਹਿਮਾਚਲ ਦੇ ਵਿੱਚ ਵੀ ਇਹ ਵਿਦਿਆਰਥੀ ਬੈਠੇ ਆ। ਤੁਸੀਂ ਭਾਵੇਂ ਇੱਥੇ ਦੇ ਹੋ ਜਾਂ ਦੂਰੋਂ ਵੀ ਆਏ ਹੋ, ਇਹ ਬਹੁਤ ਮਹੱਤਵਪੂਰਨ ਗੱਲ ਆ। ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਤੁਹਾਨੂੰ ਯਾਦ ਹੋਊ ਵੀ ਇਹਨਾਂ ਨੇ ਕੀ ਦੱਸਿਆ, ਸਰਦਾਰ ਜੀ ਨੇ ਕੀ ਦੱਸਿਆ ਅਤੇ ਮੈਂ ਕੀ ਦੁਹਾਈ ਪਾਈ ਪਾਈ ਗੁਰਬਾਣੀ ਅਤੇ ਇਤਿਹਾਸ ਪੜ੍ਹਨਾ। ਦੂਸਰੀ ਗੱਲ, ਹਰ ਵੇਲੇ ਗੁਰੂ ਘਰ ਦੀ ਕੋਈ ਨਾ ਕੋਈ ਪੋਥੀ ਗ੍ਰੰਥ ਪੜ੍ਹਦੇ ਰਹਿਣਾ। ਜੀਵਨੀਆਂ ਲਾਇਬ੍ਰੇਰੀ ਹੋਏਗੀ ਜਾਂ ਅਸੀਂ ਕਿਤਾਬਾਂ ਭੇਜ ਦਾਂਗੇ, ਭਾਵੇਂ ਦੋ ਸਫ਼ੇ ਪੜ੍ਹੋ, ਚਾਰ ਸਫ਼ੇ ਪੜ੍ਹੋ, ਉਹ ਪੜ੍ਹਦੇ ਪੜ੍ਹਦੇ ਨਾਲ ਆਪਣੀ ਕਿਤਾਬ ਦੇ ਨੋਟ ਕਰੋ ਵੀ ਇਹਦੇ 'ਚ ਆਹ ਦੱਸਿਆ ਆ, ਉਹ ਨਾਂ ਲਿਖਦੇ ਜਾਓ ਕਿਤਾਬਾਂ ਦੇ। ਅਸੀਂ ਦਸਵੀਂ ਤੱਕ ਪੜ੍ਹਦੇ ਨੇ, ਸੌ ਕਿਤਾਬ ਪੜ੍ਹਾਤੀ ਸੀ ਸਾਡੇ ਟੀਚਰਾਂ ਨੇ ਲਾਇਬ੍ਰੇਰੀ 'ਚੋਂ ਲੈ ਕੇ। ਇਹ ਤੁਹਾਡੀ ਬੁਨਿਆਦ ਨੂੰ ਪੱਕਾ ਕਰਨਗੇ। ਜਿੰਨੀ ਬੁਨਿਆਦ ਪੱਕੀ ਹੋਏਗੀ ਉਨੀ ਤੁਹਾਨੂੰ ਸਫਲਤਾ ਮਿਲੇਗੀ। ਔਰ ਜਿੰਨਾ ਬੱਚਿਆਂ ਦੇ ਵਿੱਚ ਗੁਣ ਕੀਰਤਨ ਦਾ, ਗੱਤਕੇ ਦਾ, ਬਾਣੀ ਦਾ ਵੱਧ ਸਰਟੀਫਿਕੇਟ ਹੋਣਗੇ, ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਨੌਕਰੀ ਲੈਣ ਵੇਲੇ ਵੀ ਸਹਾਇਤਾ ਕਰਨਗੇ। ਮਹਾਰਾਜ ਦਾ ਹੁਕਮ ਆ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਕਿਸੇ ਦੀ ਮਿਹਨਤ ਜਿਹੜੀ ਜਾਈ ਨਹੀਂ ਜਾਂਦੀ, ਸਦਾ ਹੀ ਕੰਮ ਆਉਂਦੀ ਆ। ਸੋ ਬਹੁਤ ਗੰਭੀਰ ਹੋ ਕੇ ਪੜ੍ਹੋ, ਜੋ ਤੁਹਾਨੂੰ ਇੱਥੋਂ ਦੱਸਿਆ ਗਿਆ ਉਹਨੂੰ ਨੋਟ ਕਰੋ। ਜਿਸ ਚੀਜ਼ ਦੀ ਤੁਹਾਨੂੰ ਕਿਤਾਬ ਦੀ ਲੋੜ ਆ ਉਹ ਸਾਨੂੰ ਦੱਸੋ, ਕੋਈ ਹੋਰ ਲੋੜ ਆ ਉਹ ਵੀ ਸਾਨੂੰ ਦੱਸੋ। ਔਰ ਇਹ ਅਸੀਂ ਜਦੋਂ ਆਪਣਾ ਸੁਨੇਹਾ ਤੁਹਾਡੇ ਤੱਕ ਦੇ ਰਹੇ ਹਾਂ, ਤੁਸੀਂ ਆਉਣ ਵਾਲੇ ਸਾਲਾਂ ਨੂੰ ਸਾਡੇ ਕੋਲ ਇੱਥੇ ਬਹਿਣਾ। ਸੋ ਇੱਕ ਗੱਲ ਮੈਂ ਹੋਰ ਦੱਸ ਦੇਵਾਂ ਕਿ ਅੱਜ ਤੋਂ ਮੈਂ ਚਾਲੀ ਪੰਜਾਹ ਸਾਲ ਪਹਿਲਾਂ ਆਹ ਸ਼ੋਗੀ ਆ ਤੁਹਾਡੇ ਲਾਗੇ, ਉੱਥੇ ਸਿੰਧ ਬੈਂਕ 'ਚ ਨੌਕਰੀ ਕੀਤੀ ਸੀ। ਔਰ ਇੱਕ ਮੈਂ ਕਿਤਾਬ ਐਡਿਟ ਕੀਤੀ ਹੈ, ਭਾਈ ਧੰਨਾ ਸਿੰਘ ਸਾਈਕਲ ਯਾਤਰੂ ਹੋਇਆ ਇੱਕ, ਉਹ ਸਾਈਕਲ ਯਾਤਰੂ ਇੱਥੇ ਵੀ ਆਇਆ।
ਨੋਟ ਕਰੋ ਧੰਨਾ ਸਿੰਘ ਜੀ,
ਅੱਜ ਮੇਰੇ ਤੋਂ ਗਲਤੀ ਹੋਈ, ਬਹੁਤ ਵੱਡੀ ਕਿਤਾਬ ਨਹੀਂ ਲਿਆ ਹੋਈ, ਪਰ ਮੈਂ ਬਚਨ ਕਰਦਾ ਆਪਣੇ ਆਪ ਹੀ ਵੀ ਇਸ ਗੁਰਦੁਆਰੇ ਸਾਈਕਲ ਯਾਤਰਾ ਪਹੁੰਚਾ ਦਾਂਗੇ।
ਧੰਨਾ ਸਿੰਘ ਤੇ ਸਾਈਕਲ ਯਾਤਰਾ ਲਾਇਬ੍ਰੇਰੀ ਪਈ
ਉਹਦੇ ਵਿੱਚ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਲਿਖਿਆ ਹੋਇਆ, ਇਹ ਤੁਹਾਨੂੰ ਪ੍ਰਿੰਟ ਕੱਢ ਕੇ ਸਾਰਿਆਂ ਨੂੰ ਦੇ ਦੇਵਾਂਗੇ ਜਾਂ ਸੁਣਾ ਦੇਵਾਂਗੇ। ਮੈਂ ਭਾਈ ਸਾਹਿਬ ਨੂੰ ਕਹੂੰਗਾ ਵੀ ਤੁਸੀਂ ਸੁਣਾ ਦਿਓ, ਮੈਂ ਐਨਕ ਨਹੀਂ ਲਾਈ।
ਮੈਨੂੰ ਦੇ ਦੁਬਾਰਾ ਸੁਣਾ ਦਿੰਦਾ ਮੈਂ ਕਿਤਾਬ।
ਹਾਂਜੀ, ਆ ਲਓ ਜੀ। ਬਾਕੀ ਫਿਰ ਕਦੇ ਤੁਹਾਡੇ ਨਾਲ ਸਾਂਝ ਪਈ ਗੱਲਾਂ ਕਰਾਂਗੇ।
ਕਿਤਾਬ ਬਾਰੇ ਥੋੜੀ ਜਿਹੀ।
ਕਿਤਾਬ ਜਿਹੜੀ ਆ, ਧੰਨਾ ਸਿੰਘ ਚਹਿਲ ਉੱਨੀ ਸੌ ਪੰਜ ਵਿੱਚ ਜਨਮਿਆ। ਉੱਨੀ ਸੌ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਦਾ ਉਹ ਡਰਾਈਵਰ ਸੀ।
ਅਤੇ ਉਹਦੇ ਨਾਲ ਡਰਾਈਵਰੀ 'ਤੇ ਇੱਕ ਵਾਰੀ ਇੱਥੇ ਕੁਮਾਰ ਕੱਟੀ ਹੱਟੀ ਆਏ ਹੋਏ ਸੀ। ਇੱਥੇ ਕੋਈ ਉਹਨੂੰ ਖਬਰ ਮਿਲੀ ਪੰਥ ਦੀ। ਖਬਰ ਕੀ ਮਿਲੀ ਕਿ ਸੇਵਾ ਸਿੰਘ ਠੀਕਰੀ ਵਾਲੇ 'ਤੇ ਜ਼ੁਲਮ ਕੀਤਾ ਗਿਆ ਸਰਕਾਰ ਵੱਲੋਂ। ਉਹਨੇ ਜਦੋਂ ਇੱਥੇ ਖਬਰ ਮਿਲੀ, ਅਠਾਰਾਂ ਉੱਨੀ ਸੌ ਤੀਹ ਕੁ ਦੀ ਗੱਲ ਆ, ਉਹਨੇ ਮਹਾਰਾਜਾ ਭੁਪਿੰਦਰ ਸਿੰਘ ਦੀ ਨੌਕਰੀ ਛੱਡਤੀ ਵੀ ਜੇ ਤੇਰੇ ਰਾਜ ਵਿੱਚ ਸਿੱਖ ਨਾਲ ਧੱਕਾ ਹੋ ਗਿਆ, ਮੈਂ ਨਹੀਂ ਨੌਕਰੀ ਕਰਨੀ। ਨੌਕਰੀ ਛੱਡ ਕੇ ਸਾਈਕਲ ਲੈ ਕੇ ਹਜ਼ੂਰ ਸਾਹਿਬ, ਰੀਠਾ ਸਾਹਿਬ, ਪਟਨਾ ਸਾਹਿਬ, ਢਾਕਾ, ਕਸ਼ਮੀਰ, ਜਮਰੌਦ, ਜਿੱਥੇ ਤੱਕ ਸਾਈਕਲ 'ਤੇ ਜਾ ਹੋਇਆ ਗਿਆ, ਔਰ ਨਾਲ ਰੋਜ਼ ਲਿਖਦਾ ਰਿਹਾ ਅੱਜ ਕਿੰਨੇ ਮੀਲ ਸਫ਼ਰ ਕੀਤਾ, ਇਸ ਗੁਰਦੁਆਰੇ ਸਾਹਿਬ ਵਿੱਚ ਕੌਣ ਰਹਿੰਦਾ, ਕਿੰਨੇ ਭਾਈ ਆ, ਕਿੰਨੇ ਸੇਵਾਦਾਰ, ਕਿੰਨੀ ਜ਼ਮੀਨ ਕੌਣ ਦੱਬਦਾ, ਕੌਣ ਸੇਵਾ ਕਰਦਾ, ਇੱਥੋਂ ਮੈਂ ਕਿੱਧਰ ਨੂੰ ਗਿਆ, ਲੋਕ ਕੀ ਕਹਿੰਦੇ ਆ ਵੀ ਗੁਰੂ ਸਾਹਿਬ ਇੱਥੋਂ ਕਿੱਥੋਂ ਆਏ। ਸਾਰਾ ਇਤਿਹਾਸ ਉਹਦੀਆਂ ਡਾਇਰੀਆਂ ਅਣਛਪੀਆਂ ਪਈਆਂ ਸੀ ਜਿਹੜੀਆਂ ਅੱਸੀ ਸਾਲ ਬਾਅਦ ਮੈਨੂੰ ਮਿਲੀਆਂ, ਅਤੇ ਮੈਂ ਅੱਠ ਸਾਲ ਲਾ ਕੇ ਐਡਾ ਮੋਟਾ ਉਹ ਗ੍ਰੰਥ ਜਿਹੜਾ ਸੀ ਆਪਣੇ ਮਿੱਤਰਾਂ ਦੇ ਸਹਿਯੋਗ ਨਾਲ ਛਪਾ ਦਿੱਤਾ। ਅੱਜ ਉਹ ਬਹੁਤ ਮੌਲਿਕ ਇਤਿਹਾਸ ਹੈ, ਉਹਦਾ ਨਾਂ ਹੈ ਗੁਰਤੀਰਥ ਸਾਈਕਲ ਯਾਤਰਾ। ਉਹ ਇੱਥੇ ਦੀ ਲਾਇਬ੍ਰੇਰੀ 'ਚ ਪਹੁੰਚਾਵਾਂਗੇ। ਬਾਕੀ ਗੱਲਾਂ ਸਾਹਿਬਜ਼ਾਦਿਆਂ ਦੇ ਪ੍ਰਸੰਗ ਵੀ ਇਕੱਠੇ ਕੀਤੇ, ਉਹ ਵੀ ਇੱਕ ਕਿਤਾਬ ਤੁਹਾਨੂੰ ਦਿਆਂਗੇ। ਸਾਰੇ ਤਿੰਨ ਸੌ ਸਾਲਾਂ ਦੇ ਜਿੱਥੇ ਮਿਲ ਸਕੇ। ਤੁਸੀਂ ਸਾਰੇ ਪੰਥ ਦਾ ਹਿੱਸਾ ਹੋ, ਕੋਈ ਪ੍ਰਚਾਰਕ ਆ, ਕੋਈ ਯੋਧਾ ਆ, ਕੋਈ ਕੁਛ ਆ, ਅਸੀਂ ਪੰਥਕ ਉਸਾਰੀ ਦੇ ਕੋਈ ਨਾ ਕੋਈ ਹਿੱਸਾ ਆ। ਹਰ ਇੱਕ ਨੇ ਆਪਣੇ ਢੰਗ ਨਾਲ ਪਾਉਣਾ। ਜਿਹਦਾ ਜੀਵਨ ਉੱਚਾ ਉਹ ਸਿੱਖੀ ਦੇ ਵਿੱਚ ਆਪਣੇ ਜੀਵਨ ਰਾਹੀਂ ਪ੍ਰਭਾਵ ਪਾ ਰਿਹਾ। ਸੋ ਇਹ ਮੇਰੀ ਬੇਨਤੀ ਆ ਵੀ ਜਿਹੜਾ ਵੀ ਕੰਮ ਕਰਨਾ ਤੁਸੀਂ ਲਗਨ ਨਾਲ ਕਰਨਾ। ਗੁਰੂ ਸਾਨੂੰ ਹਰ ਵੇਲੇ ਦੇਖਦਾ, ਉਹਦੀ ਬਰਕਤ ਆ। ਔਰ ਸਿੱਖ ਦੀ ਸੁਰਤ ਜਿਹੜੀ ਆ, ਉਹਦੀ ਜਿਹੜੀ ਸੋਚ ਆ, ਭਾਵੇਂ ਉਹ ਵਿਦਿਆਰਥੀ ਆ, ਉਹ ਸਾਰਿਆਂ 'ਤੇ ਭਾਰੂ ਪਊਗੀ। ਸਾਹਿਬਜ਼ਾਦੇ ਦੇਖੋ ਕਿੱਡੇ ਛੋਟੇ ਸੀ, ਪਰ ਵਜ਼ੀਰ ਖਾਨ ਨੂੰ ਕਿੰਨੇ ਜਵਾਬ ਦਿੰਦੇ ਸੀ। ਜਦੋਂ ਉਹਨੇ ਪੁੱਛਿਆ ਵੀ ਜੇ ਤੁਹਾਨੂੰ ਛੱਡ ਦਿੱਤਾ ਜਾਊ ਤਾਂ ਫੇਰ ਕੀ ਕਰੋਗੇ, ਤਾਂ ਉਹਨਾਂ ਨੇ ਕਿਹਾ ਅਸੀਂ ਆਪਣੇ ਪਿਤਾ ਦੇ ਨਾਲ ਰਲ ਕੇ ਹੱਕ ਸੱਚ ਲਈ ਲੜਾਈ ਕਰਾਂਗੇ, ਤੇਰੇ ਵਰਗਿਆਂ ਨੂੰ ਸੋਧਾਂਗੇ। ਇਹ ਸੋਚ ਸਾਰਿਆਂ 'ਤੇ ਭਾਰੂ ਆ। ਸੋ ਬਹੁਤ ਖੁਸ਼ੀ ਆ, ਤੁਹਾਡਾ ਬਹੁਤ ਧੰਨਵਾਦ। ਬਾਕੀ ਗੱਲਾਂ ਫੇਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।